ਪੰਜਾਬ ਦੇ ਵਿੱਚ ਕੋਰਟ ਕੰਪਲੈਕਸਾਂ ਨੂੰ ਬੰਬ ਨਾਲ ਉਡਾਉਣ ਦੀਆਂ ਧਮਕੀਆਂ ਮਿਲ ਰਹੀਆਂ ਨੇ। ਦੱਸ ਦਈਏ ਕਿ ਅੱਜ ਮਹਿਜ਼ ਇੱਕ ਦਿਨ ਦੇ ਵਿੱਚ ਹੀ ਰੋਪੜ, ਮੋਗਾ ਤੇ ਫਿਰੋਜ਼ਪੁਰ ਦੇ ਵਿੱਚ ਜ਼ਿਲ੍ਹਾ ਅਦਾਲਤ ਨੂੰ ਬੰਬ ਨਾਲ ਉਡਾਉਣ ਦੀ ਧਮਕੀ ਭਰੀ ਮੇਲ ਆਉਂਦੀ ਹੈ, ਜਿਸ ਤੋਂ ਬਾਅਦ ਹੜਕੰਪ ਮਚ ਜਾਂਦਾ ਹੈ। ਮੌਕੇ ਤੇ ਤੁਰੰਤ ਪੁਲਿਸ ਪਹੁੰਚਦੀ ਹੈ, ਜਿੱਧਰ ਰੂਪਨਗਰ ਤੇ ਵੀ 150 ਤੋਂ ਵੱਧ ਪੁਲਿਸ ਮੁਲਾਜ਼ਮ ਪਹੁੰਚਦੇ ਨੇ ਵੱਡੀ ਗਿਣਤੀ ਦੇ ਵਿੱਚ ਤੇ ਉਹਨਾਂ ਦੇ ਵੱਲੋਂ ਸਰਚ ਅਭਿਆਨ ਚਲਾਇਆ ਗਿਆ। ਇਸ ਦੌਰਾਨ ਪੂਰੇ ਅਭਿਆਨ ਦੇ ਵਿੱਚ ਐਸਐਸਪੀ ਗੁਲਨੀਤ ਖੁਰਾਨਾ ਵੀ ਉੱਥੇ ਮੌਕੇ ਤੇ ਪਹੁੰਚਦੇ ਨੇ, ਜਿਨ੍ਹਾਂ ਵੱਲੋਂ ਜਾਣਕਾਰੀ ਦਿੱਤੀ ਗਈ। ਉਹਨਾਂ ਦਾ ਕਹਿਣਾ ਹੈ ਕਿ ਫਿਲਹਾਲ ਕੰਪਲੈਕਸ ਦੇ ਵਿੱਚ ਤਲਾਸ਼ੀ ਕੀਤੀ ਜਾ ਰਹੀ ਹੈ, ਹਰ ਇੱਕ ਕੋਨਾ ਫਰੋਲਿਆ ਜਾ ਰਿਹਾ ਅਤੇ ਕਿਸੇ ਵੀ ਤਰ੍ਹਾਂ ਦੀ ਜੇਕਰ ਕੋਈ ਸ਼ੱਕੀ ਚੀਜ਼ ਬਰਾਮਦ ਹੁੰਦੀ ਹੈ ਤਾਂ ਉਸ ਬਾਰੇ ਜਾਣਕਾਰੀ ਦਿੱਤੀ ਜਾਵੇਗੀ। ਫਿਲਹਾਲ ਸਾਰੀ ਸਥਿਤੀ ਨਾਰਮਲ ਹੈ, ਪਰ ਲੋਕਾਂ ਨੂੰ ਤੇ ਜੱਜ ਸਾਹਿਬਾਨਾਂ ਨੂੰ ਉੱਥੋਂ ਕੱਢ ਕੇ ਸੁਰੱਖਿਅਤ ਥਾਵਾਂ ਤੇ ਪਹੁੰਚਾਇਆ ਗਿਆ ਤਾਂ ਜੋ ਕਿਸੇ ਵੀ ਤਰ੍ਹਾਂ ਦਾ ਕੋਈ ਨੁਕਸਾਨ ਨਾ ਹੋ ਸਕੇ।
ਪੰਜਾਬ ਦੇ ਵਿੱਚ ਕੋਈ ਵੀ ਜਿਹੜਾ ਸ਼ਾਂਤੀ ਪਸੰਦ ਨਾਗਰਿਕ ਹੈ, ਉਹ ਸਿਕਿਉਰ ਨਹੀਂ ਹੈ। ਰੋਜ਼ ਕਤਲੋ ਗਾਰਤ ਹੈ, ਗੋਲੀਆਂ ਚੱਲਦੀਆਂ ਏ, ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਹੋ ਰਹੀਆਂ ਏ। ਹੁਣ ਤਾਂ ਇਹ ਗੱਲ ਇੱਥੇ ਤੱਕ ਆ ਗਈ ਅੱਜ ਵੀ ਜੁਡੀਸ਼ਰੀ ਤੱਕ ਪਹੁੰਚ ਗਏ ਇਹ। ਅਸੀਂ ਦੇਖੋ, ਇੱਥੇ ਜਿੰਨੇ ਜੱਜ ਸਾਹਿਬਾਨ ਹੈ, ਵਕੀਲ ਸਾਹਿਬਾਨ ਹੈ, ਸਾਡਾ ਸਟਾਫ ਹੈ, ਸਾਡੇ ਇੱਥੇ ਲਿਟੀਗੈਂਟ ਆਉਂਦੇ, ਕਲਾਇੰਟਸ ਆਉਂਦੇ, ਉਹਨਾਂ ਨੂੰ ਜੇ ਇਦਾਂ ਦੇ ਥ੍ਰੈਟ ਆ ਗਏ, ਜਾਨੋਂ ਮਾਰਨ ਦੇ ਧਮਕੀਆਂ ਆ ਰਹੀਆਂ, ਤਾਂ ਕੌਣ ਇੱਥੇ ਸੇਫ ਹੈ? ਇਸ ਕਰਕੇ ਪੰਜਾਬ ਸਰਕਾਰ ਹੈ ਜਿਹੜੀ ਇਸ ਪੱਖੋਂ ਬਿਲਕੁਲ ਫੇਲ ਹੋ ਚੁੱਕੀ। ਇੱਥੇ ਗੈਂਗਸਟਰਾਂ ਦਾ ਰਾਜ ਹੋ ਗਿਆ, ਇੱਥੇ ਲੁੱਟ ਖੋਹ ਵਾਲਿਆਂ ਦਾ ਰਾਜ ਹੋ ਗਿਆ, ਇੱਥੇ ਉਹਨਾਂ ਲੋਕਾਂ ਦਾ ਰਾਜ ਹੋ ਗਿਆ ਜਿਹੜੇ ਕਤਲੋ ਗਾਰਤ ਕਰਦੇ, ਜਿਹੜੇ ਸ਼ਾਂਤੀ ਪਸੰਦ ਨਹੀਂ ਹੈ। ਇਹ ਬਹੁਤ ਜ਼ਿਆਦਾ ਇੱਕ ਅਫਸੋਸ ਦੀ ਗੱਲ ਹੈ, ਚਿੰਤਾ ਦਾ ਵਿਸ਼ਾ ਹੈ। ਇਸ ਬਾਰੇ ਲੋਕਾਂ ਨੂੰ, ਪੰਜਾਬ ਦਿਆਂ ਨੂੰ ਸੋਚਣਾ ਪੈਣਾ ਵੀ ਜੇ ਹੁਣ ਆ ਕੇ ਇੱਥੇ ਅਦਾਲਤਾਂ ਦੇ ਵਿੱਚ ਦੇਖੋ, ਇੱਕਦਮ ਸ਼ਹਿਨਸ਼ਾਹ ਸਾਹਿਬ ਨੇ ਹਰਕਤ ਦੇ ਵਿੱਚ ਆ ਕੇ, ਪ੍ਰਸ਼ਾਸਨ ਨੇ ਹਰਕਤ ਦੇ ਵਿੱਚ ਆ ਕੇ ਕੋਰਟ ਖਾਲੀ ਕਰਾਈ। ਅੱਜ ਦਾ ਸਾਰਾ ਕੰਮ ਸਫਰ ਕਰਿਆ। ਲੋਕਾਂ ਦੇ ਵਿੱਚ ਇੱਕ ਸਹਿਮ ਦਾ ਮਾਹੌਲ ਪੈਦਾ ਹੋ ਗਿਆ ਵੀ ਕਿਆ ਪੰਜਾਬ ਦੇ ਵਿੱਚ ਕਦੇ ਸ਼ਾਂਤੀ ਆਊਗੀ ਕਿ ਇੱਦਾਂ ਹੀ ਚੱਲੂਗਾ। ਇਹ ਹੂਬਹੂ ਜਿਹੜੀ ਪੰਜਾਬ ਸਰਕਾਰ ਹੈ, ਇਸ ਪੱਖੋਂ ਬਿਲਕੁਲ ਫੇਲ ਹੈ ਔਰ ਇਹਨੇ ਪੰਜਾਬ ਦੇ ਵਿੱਚ ਲੋਕਾਂ ਨੂੰ ਸ਼ਾਂਤੀ ਨਹੀਂ ਦਿੱਤੀ ਜੋ ਇਹਨਾਂ ਨੇ ਵਾਅਦੇ ਕੀਤੇ ਸੀ। ਬਿਲਕੁਲ ਹਾਲਾਤ ਵਿਗੜ ਚੁੱਕੇ ਆ। ਇਦਾਂ ਦੇ ਪੰਜਾਬ 'ਚ ਹਾਲਾਤ ਕਦੇ ਨਹੀਂ ਹੋਏ। ਹਰ ਆਦਮੀ ਖੌਫ ਦੇ ਵਿੱਚ ਔਰ ਡਰ ਦੇ ਵਿੱਚ ਆਪਣੀ ਜ਼ਿੰਦਗੀ ਜੀ ਰਿਹਾ, ਕੋਈ ਕਾਰੋਬਾਰ ਨਹੀਂ ਕਰ ਸਕਦਾ।
ਈਮੇਲ ਆਈ ਹੈ, ਕੀ ਈਮੇਲ ਹੈ, ਕਿਹਦੀ ਈਮੇਲ ਹੈ?
ਇਹ ਤਕਰੀਬਨ 10:30 ਵਜੇ ਕਰੀਬ ਸਾਨੂੰ ਜਿਹੜਾ ਹੈਗਾ ਕਾਲ ਪ੍ਰਾਪਤ ਹੋਈ ਸੀਗੀ ਕੋਰਟ ਕੰਪਲੈਕਸ ਆਪਣੇ ਸੀਜੀਐਮ ਸਾਹਿਬ ਤੋਂ ਕਿ ਇੱਕ ਈਮੇਲ ਅੱਜ ਸਵੇਰੇ ਤਕਰੀਬਨ 4:45 ਵਜੇ ਕਰੀਬ ਜਿਹੜੀ ਹੈਗੀ ਹੈ ਕੋਰਟ ਦੀ ਈਮੇਲ ਆਈਡੀ ਤੇ ਆਈ ਹੈਗੀ ਹੈ। ਉੱਤੇ ਜਿਹੜਾ ਹੈਗਾ ਲਿਖਿਆ ਹੋਇਆ ਕਿ LTTE ਜਿਹੜੀ ਹੈਗੀ ਹੈ, ਉਹ ਉਹਨਾਂ ਨੇ ਕੁਝ ਇੱਥੇ ਬੰਬਸ ਵਗੈਰਾ ਲਗਾਏ ਹੈਗੇ ਔਰ ਉਹਨੂੰ ਉਡਾਉਣ ਦੀ ਜਿਹੜੀ ਹੈਗੀ ਧਮਕੀ ਦਿੱਤੀ ਹੈਗੀ ਹੈ। ਸਿਮਿਲਰ ਥ੍ਰੈਟਸ ਜਿਹੜੀਆਂ ਹੈਗੀਆਂ ਨੇ ਮੋਗੇ ਤੇ ਫਿਰੋਜ਼ਪੁਰ ਵਿੱਚ ਵੀ ਪ੍ਰਾਪਤ ਹੋਈਆਂ ਹੈਗੀਆਂ ਨੇ।
ਔਰ ਜਦੋਂ ਵੀ ਜਿਸ ਤਰ੍ਹਾਂ ਸਾਨੂੰ ਇਹ ਈਮੇਲ ਮਿਲੀ ਹੈਗੀ ਹੈ, ਜਿਹੜੀ ਇਨਫੋਰਮੇਸ਼ਨ ਪ੍ਰਾਪਤ ਹੋਈ ਹੈ, ਉਸ ਤੋਂ ਬਾਅਦ ਜਿਹੜੀ ਸਾਡੀ ਐਸਓਪੀ ਹੈਗੀ ਹੈ, ਤਾਂ ਆਪਾਂ ਕੋਰਟ ਕੰਪਲੈਕਸ ਵਿੱਚੋਂ ਬੰਦੇ ਜਿਹੜੇ ਹੈਗੇ ਨੇ ਉਹਨਾਂ ਨੂੰ ਬਾਹਰ ਨਿਕਾਲ ਕਰਕੇ ਉੱਥੇ ਪ੍ਰੋਪਰ ਐਂਟੀ ਸੈਬੋਟੇਜ ਚੈੱਕ ਕਰ ਰਹੇ ਹੈਗੇ ਆ ਔਰ ਪੂਰਾ ਜਿਹੜਾ ਹੈਗਾ ਏਰੀਆ ਉਹਨੂੰ ਸੈਨੀਟਾਈਜ਼ ਕੀਤਾ ਜਾ ਰਿਹਾ ਹੈਗਾ। ਔਰ ਇਸ ਤੋਂ ਇਲਾਵਾ ਜਿਹੜੀ ਐਫਆਈਆਰ ਹੈਗੀ ਉਹ ਦਰਜ ਕੀਤੀ ਜਾ ਰਹੀ ਹੈਗੀ ਹੈ ਤੇ ਜਿਹੜਾ ਟੈਕਨੀਕਲੀ ਸਾਡੀ ਟੀਮ ਹੈਗੀ ਹੈ, ਉਹਨਾਂ ਨੇ ਉੱਤੇ ਕੰਮ ਕਰਨਾ ਸ਼ੁਰੂ ਕਰਤਾ ਹੈ ਕਿ ਈਮੇਲ ਕਿੱਥੋਂ ਆਈ ਹੈਗੀ ਹੈ, ਕਿਹੜੇ ਬੰਦੇ ਨੇ ਭੇਜੀ ਹੈ ਤੇ ਉਹਦਾ ਕੀ ਮੋਟਿਵ ਹੋ ਸਕਦਾ ਹੈ।
ਕੋਈ ਪਿੱਛੇ
ਉਹਨੂੰ ਦੱਸਿਆ ਕਿ ਉਹਨਾਂ ਨੇ ਐਲਟੀਟੀ ਦਾ ਨਾਮ ਲਿਆ ਹੋਇਆ, ਬਟ ਹੁਣ ਉਹ ਐਗਜ਼ੈਕਟਲੀ ਕਿਹੜੇ ਬੰਦੇ ਵੱਲੋਂ ਆਈ ਹੈਗੀ ਹੈ, ਕਿਹੜਾ ਗਰੁੱਪ ਹੈਗਾ, ਇਹ ਜਿਹੜੀ ਹੈ ਜਦੋਂ ਆਪਾਂ ਪੜਤਾਲ ਪੂਰੀ ਕਰ ਲਾਂਗੇ, ਤਫਤੀਸ਼ ਹੋਊਗੀ, ਉਸ ਤੋਂ ਬਾਅਦ ਹੀ ਕਲੀਅਰ ਹੋਣਾ ਹੈਗਾ। ਤਾਂ ਉਹ ਸਾਡੀ ਤਫਤੀਸ਼ ਜਿਹੜੀ ਹੈਗੀ ਉਹ ਆਰੰਭ ਹੋ ਗਈ। ਸਾਡੀ ਟੈਕਨੀਕਲ ਟੀਮਸ ਜਿਹੜੀਆਂ ਹੈਗੀਆਂ ਨੇ ਉਹ ਵਰਕ ਕਰ ਰਹੀਆਂ ਹੈਗੀਆਂ ਨੇ ਔਰ ਸਿਮਿਲਰਲੀ ਜਿਹੜਾ ਹੈਗਾ ਮੌਕੇ ਤੇ ਸਾਡੇ ਜਿਹੜੇ ਐਸਐਚਓ ਸਾਹਿਬ ਵੀ ਹੈਗੇ ਨੇ, ਉਹਨਾਂ ਵੱਲੋਂ ਐਫਆਈਆਰ ਵੀ ਦਰਜ ਕੀਤੀ ਜਾ ਰਹੀ ਹੈ।
ਅੰਦਰ ਕੋਰਟ ਦੇ ਅੰਦਰ ਕਿਸ
ਪੂਰੀ ਫੋਰਸ ਜਿਹੜੀ ਹੈਗੀ ਸਾਡੀ ਇੱਥੇ ਮੌਜੂਦ ਹੈ ਔਰ ਲਗਾਤਾਰ ਜਿਹੜੇ ਸਾਰੇ ਕਮਰੇ ਹੈਗੇ ਨੇ ਉਹਨਾਂ ਨੂੰ ਚੈੱਕ ਕੀਤਾ ਜਾ ਰਿਹਾ। ਉਸ ਤੋਂ ਬਾਅਦ ਫਿਰ ਆਪਾਂ ਬਾਹਰ ਦਾ ਏਰੀਆ, ਜਿਹੜੇ ਜੋ ਚੈਂਬਰਸ ਵਗੈਰਾ ਹੈਗੇ ਨੇ, ਇਹਨਾਂ ਨੂੰ ਵੀ ਆਪਾਂ ਕਰਾਂਗੇ। ਸਾਰਾ ਏਰੀਆ ਜਿਹੜਾ ਹੈਗਾ ਉਹ ਸੈਨੀਟਾਈਜ਼ ਕੀਤਾ ਜਾਊਗਾ ਇੱਕ ਵਾਰ।
ਸਰ, ਕਿੰਨਾ ਕੁ ਗੰਭੀਰ ਵਿਸ਼ਾ ਮੰਨਦੇ ਹੋ ਵੀ ਜੇ ਕੋਰਟਾਂ ਦੇ ਵਿੱਚ ਵੀ ਇਸ ਤਰ੍ਹਾਂ ਦੀਆਂ ਧਮਕੀਆਂ ਆ ਰਹੀਆਂ ਔਰ ਜੱਜ ਸਾਹਿਬ ਦੇ ਉੱਤੇ ਵੀ?
ਦੇਖੋ ਜੀ, ਇਹ ਬਹੁਤ ਹੀ ਸੈਂਸਿਟਿਵ ਮਾਮਲਾ ਹੁੰਦਾ ਹੈਗਾ। ਜਿਹੜੀ ਥ੍ਰੈਟ ਆਈ ਹੈ, ਉਸ ਥ੍ਰੈਟ ਨੂੰ ਬਿਲਕੁਲ ਵੀ ਆਪਾਂ ਨਜ਼ਰਅੰਦਾਜ਼ ਨਹੀਂ ਕਰ ਸਕਦੇ ਹੈਗੇ ਹਾਂ ਔਰ ਇਸੇ ਕਰਕੇ ਪੂਰੀ ਜਿਹੜੀ ਐਸਓਪੀ ਹੈਗੀ, ਜਿਹੜਾ ਸਟੈਂਡਰਡ ਆਪਰੇਟਿੰਗ ਪ੍ਰੋਸੀਜਰ ਸਾਡਾ ਹੈਗਾ, ਉਹਨੂੰ ਫੋਲੋ ਕੀਤਾ ਜਾ ਰਿਹਾ ਹੈਗਾ। ਅਸੀਂ ਸਰਚ ਵੀ ਕਰਾ ਰਹੇ ਹੈਗੇ ਆ, ਨਾਲ ਦੇ ਨਾਲ ਜਿਹੜੀ ਹੈਗੀ ਸਾਡੀ ਟੈਕਨੀਕਲ ਟੀਮਸ ਕੰਮ ਵੀ ਕਰ ਰਹੀਆਂ ਹੈਗੀਆਂ ਨੇ ਔਰ ਜਲਦ ਤੋਂ ਜਲਦ ਇਸ ਮਾਮਲੇ ਨੂੰ ਜਿਹੜਾ ਹੈਗਾ ਉਹ ਟਰੇਸ ਕੀਤਾ ਜਾਊਗਾ।
ਸਰ, ਜਿਹੜਾ ਕੋਰਟ ਕੰਪਲੈਕਸ ਦੇ ਵਿੱਚ ਜਿਹੜਾ ਥ੍ਰੈਟ ਦਾ ਸੈਕਟਰੀਏਟ ਬਹੁਤ ਵੱਡਾ ਬਿਲਡਿੰਗ ਹੈਗੀ ਆ, ਕੀ ਉਹਦੀ ਵੀ ਚੈਕਿੰਗ ਹੋ ਰਹੀ ਹੈ ਨਾਲ?
ਇਹ ਬਿਲਕੁਲ, ਦੇਖੋ ਜੀ, ਸਭ ਤੋਂ ਪਹਿਲਾਂ ਸਾਡਾ ਕੰਮ ਹੈਗਾ ਕਿ ਜਿਹੜਾ ਏਰੀਏ ਦੇ ਥ੍ਰੈਟ ਆਇਆ ਹੈਗਾ ਉਹਨੂੰ ਆਪਾਂ ਕਵਰ ਕਰੀਏ। ਉਸ ਤੋਂ ਬਾਅਦ ਫਿਰ ਨਾਲ ਦਾ ਏਰੀਆ ਜਿੰਨਾ ਵੀ ਲੱਗਦਾ, ਮੈਂ ਤੁਹਾਨੂੰ ਦੱਸਿਆ ਕਿ ਚਾਰ ਦੀਵਾਰੀ ਦੇ ਅੰਦਰ ਅੰਦਰ ਜਿੰਨਾ ਏਰੀਆ ਹੈਗਾ ਉਹ ਸਾਰਾ ਆਪਾਂ ਚੈੱਕ ਕਰਾਂਗੇ। ਤੋ ਪੂਰਾ ਇੱਕ ਇੱਕ ਜਿਹੜਾ ਚੈਂਬਰ ਹੈਗਾ ਉਹਨੂੰ ਆਪਾਂ ਚੈੱਕ ਕਰ ਰਹੇ ਹੈਗੇ ਆ ਟਾਈਮ ਲਗਾ ਕਰਕੇ, ਸੋ that ਉਹ ਥੋਰੋਲੀ ਜਿਹੜਾ ਹੈਗਾ ਉਹ ਚੈੱਕ ਹੋਵੇ ਔਰ ਲਗਾਤਾਰ ਇਹਨੂੰ ਚੈੱਕ ਵੀ ਕਰਦੇ ਰਹਾਂਗੇ ਅੱਗੇ ਵੀ, ਤਾਂ ਜੋ ਜਿਹੜਾ ਹੈਗਾ ਇਸ ਤਰੀਕੇ ਦੀ ਕੋਈ ਵੀ ਇਨਸੀਡੈਂਟ ਨਾ ਹੋਵੇ।
ਠੀਕ।